ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਛਾ ਗਿਆ ਵੀ ਛਾ ਗਿਆ ਕਾਂਗਰਸ ਪਾਰਟੀ।
ਕੈਂਪੇਨ ਦੌਰਾਨ ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਤੇਈ ਦੇ ਵਿੱਚ, ਜੋ ਕਿ ਸੋਨਿਕਾ ਛਾਬੜਾ ਜੀ ਦੀ ਚੋਣ ਕੰਪੇਨ ਕਰ ਰਹੇ ਆ। ਕੀ ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਰਿੱਕੀ ਹੈ ਜੀ।
ਤੇ ਕੀ ਕੀ ਕਹਿਣਾ ਚਾਹੋਗੇ ਤੁਸੀਂ ਕੰਪੇਨ ਬਾਰੇ?
ਦੇਖੋ ਜੀ, ਜਿਹੜਾ ਅੱਜ ਦਾ ਮਾਹੌਲ ਚੱਲ ਰਿਹਾ ਹੈ, ਜਿਹੜੇ ਢਾਈ ਸਾਲ ਤਿੰਨ ਸਾਲ ਝਾੜੂ ਵਾਲਿਆਂ ਨੇ ਜੋ ਇਸ ਜ਼ਿਲ੍ਹੇ ਦੀ, ਪੰਜਾਬ ਦੀ, ਸੂਬੇ ਦੀ ਮਾੜੀ ਹਾਲਤ ਕੀਤੀ, ਤੇ ਲੋਕ ਭਲੀ ਭਾਣੀ ਜਾਣ ਗਏ ਨੇ ਕਿ ਇਹਨਾਂ ਤੋਂ ਇਹਨਾਂ ਨੂੰ ਨਕਾਰ ਰਹੇ ਨੇ। ਜਿਹੜਾ ਵਾਰਡ ਨੰਬਰ ਤੇਈ ਦਾ ਮਾਹੌਲ ਹੈ, ਉਹ ਪੂਰਾ ਤੋਂ ਪੂਰਾ ਰੁਝਾਨ ਕਾਂਗਰਸ ਪਾਰਟੀ ਵਾਲਾ ਹੈ ਤੇ ਸਾਰੇ ਜਾਣੇ ਵਧਾਈ ਦੇ ਪਾਤਰ ਨੇ। ਨਾਲ ਹੀ ਦੀਪਕ ਭਾਜੀ, ਸੋਨਿਕਾ ਛਾਬੜਾ ਜੀ ਜਿਹੜੇ ਇੱਥੋਂ ਕੈਂਡੀਡੇਟ ਨੇ, ਕਾਂਗਰਸ ਪਾਰਟੀ ਨੇ ਅਨਾਉਂਸ ਕੀਤੇ ਨੇ, ਇਹਨਾਂ ਦੀ ਜਿੱਦਾਂ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਹੈ, ਜਿੱਦਾਂ ਲੋਕ ਇਹਨਾਂ ਨੂੰ ਆ ਕੇ ਮਿਲ ਰਹੇ ਨੇ, ਆਪਦੀ ਸਮੱਸਿਆਵਾਂ ਦੱਸ ਰਹੇ ਨੇ, ਤੇ ਇਹਨਾਂ ਦੀ ਜਿੱਤ ਬਿਲਕੁਲ ਨਿਸ਼ਚਿੰਤ ਹੋ ਚੁੱਕੀ ਹੈ ਤੇ ਲੋਕ ਭਰਵਾਂ ਹੁੰਗਾਰਾ ਕਾਂਗਰਸ ਪਾਰਟੀ ਦਾ ਦੇ ਰਹੇ ਨੇ। ਤੇ ਮੈਂ ਦੀਪਕ ਜੀ ਨਾਲ ਮੇਰੀ ਗੱਲ ਹੋਈ, ਕਾਂਗਰਸ ਪਾਰਟੀ ਦਾ ਮੇਅਰ ਬਣ ਰਿਹਾ ਤੇ ਪਹਿਲੇ ਹਾਊਸ ਦੀ ਪਹਿਲੀ ਮੀਟਿੰਗ ਦੇ ਵਿੱਚ ਇਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਇੰਨੇ ਅੱਛੇ ਅੱਛੇ ਪ੍ਰੋਜੈਕਟ ਲਿਆ ਰਿਹਾ। ਇੱਥੇ ਤੁਹਾਨੂੰ ਪਤਾ ਲੁੱਟਾਂ ਖੋਹਾਂ ਸਭ ਤੋਂ ਜ਼ਿਆਦਾ ਹੋ ਰਹੀਆਂ, ਉਹਦੇ ਵਾਸਤੇ ਇਹਨਾਂ ਨੇ ਜਿਹੜਾ ਇਹਨਾਂ ਦਾ ਵਾਰਡ ਹੈ, ਐਗਜ਼ਿਟ ਤੇ ਐਂਟਰੀ 'ਚ ਇਹ ਸੀਸੀਟੀਵੀ ਕੈਮਰੇ ਲਵਾ ਰਹੇ ਨੇ, ਸਟਰੀਟ ਲਾਈਟਾਂ ਦਾ ਆਲਰੇਡੀ ਇਹ ਬੇਸਿਕ ਚੀਜ਼ਾਂ ਨੇ। ਉਸ ਤੋਂ ਬਾਅਦ ਅਸੀਂ ਦੇਖਣਾ ਹੀ ਹੁੰਦਾ ਕਿ ਹਰ ਚੀਜ਼ ਕੌਂਸਲਰ ਦੇ ਲਾਇਕ ਇਹ ਨਹੀਂ ਹੁੰਦੀ ਕਿ ਡਿਵੈਲਪਮੈਂਟ ਕਰਾਉਣੀ। ਇਹ ਇੱਦਾਂ ਦੇ ਜਿਹੜਾ ਹੀਰਾ ਆਦਮੀ ਹੈ, ਘਰ ਦੀਆਂ ਸੌ ਸਮੱਸਿਆਵਾਂ, ਕਿਉਂ ਜਿਹੜਾ ਕੌਂਸਲਰ ਹੁੰਦਾ ਇੱਕ ਘਰ ਦਾ ਜੀ ਹੁੰਦਾ, ਘਰ 'ਚ ਸੁੱਖ ਦੁੱਖ ਹੁੰਦਾ, ਉੱਥੇ ਪਹੁੰਚਣਗੇ। ਕਈ ਵਾਰੀ ਲੇਡੀਜ਼ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਜਾਂ ਜੈਂਟਸ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਇਹ ਦੋਨੋਂ ਕਪਲ ਤੁਸੀਂ ਦੇਖੋ ਇੰਨੀ ਸੇਵਾ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਅਹੁਦੇ ਤੋਂ ਇਹਨਾਂ ਨੇ ਤਿੰਨ ਸਾਲ ਲਗਾਤਾਰ ਸੇਵਾ ਕੀਤੀ ਸਰਕਾਰ ਦੇ ਉਲਟ ਹੋ ਕੇ, ਤੇ ਅੱਜ ਲੋਕਾਂ ਦਾ ਇਹਨਾਂ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਇਹ ਹੀਰਾ ਲੋਕ ਨੇ, ਕਿਉਂ ਇਹਨਾਂ ਨੂੰ ਇਹ ਚੀਜ਼ਾਂ ਫੇਸ ਕਰਨ 'ਚ ਬੜੀਆਂ ਮੁਸ਼ਕਲਾਂ ਆਈਆਂ, ਹੀਰੇ ਤੇ ਬੜੀਆਂ ਰਗੜਾਂ ਪਈਆਂ, ਪਰ ਕਹਿੰਦੇ ਆ ਨਾ ਹੀਰੇ ਤੇ ਜਿੰਨੀਆਂ ਰਗੜਾਂ ਪੈਣਗੀਆਂ ਓਨਾ ਹੀ ਹੀਰਾ ਚਮਕਦਾ।
ਤੇ ਇਹ ਲੋਕ ਓਨਾ ਹੀ ਚਮਕ ਕੇ ਨਿਖਰ ਕੇ ਅੱਗੇ ਆਏ ਨੇ। ਇਹਨਾਂ ਨੂੰ ਸ਼ੌਂਕ ਹੈ, ਇਹਨਾਂ ਨੂੰ ਕੋਈ ਪੈਸੇ ਦਾ ਲਾਲਚ ਨਹੀਂ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਬਹੁਤ ਵੈਲ ਸੈਟਡ ਨੇ। ਕਿਉਂ ਜਿਹੜੇ ਬੰਦੇ ਨੇ ਆਪ ਦੀ ਕਰਿਆਨੇ ਦੀ ਦੁਕਾਨ ਤੋਂ ਵੱਡਾ ਸਟੋਰ ਬਣਾਇਆ ਹੋਵੇ, ਉਹ ਪੈਸੇ ਦੀ ਕੀਮਤ ਜਾਣਦਾ, ਉਹ ਲੋਕਾਂ ਦੀ ਕੀਮਤ ਜਾਣਦਾ ਕਿ ਇਹ ਲੋਕਾਂ ਦੀ ਕੀਮਤ ਕੀ ਹੈ। ਇਹ ਜਿਹੜੇ ਅੱਜ ਲੋਕ ਇਹਨਾਂ ਦੇ ਨਾਲ ਨੇ, ਇਹ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਤੇ ਮੈਂ ਉਮੀਦ ਕਰਦਾ ਇਹਨਾਂ ਦੀ ਜਿਹੜੀ ਤੇਈ ਨੰਬਰ ਵਾਰਡ ਦੀ ਸੀਟ ਹੈ, ਇਹ one sided seat Congress party ਦੀ ਝੋਲੀ 'ਚ ਆ ਗਈ ਹੈ। ਤੇ ਹੁਣ ਅਸੀਂ ਜਿਹੜੀ ਇਹ ਕੰਪੇਨਿੰਗ ਕਰ ਰਹੇ ਹਾਂ ਅੱਗੇ, ਇਹ ਸਿਰਫ ਅਸੀਂ ਆਪ ਦੀ ਲੀਡ ਵਧਾ ਰਹੇ ਹਾਂ ਕਿ ਵੱਧ ਤੋਂ ਵੱਧ ਇਹ ਲੀਡ 'ਚ ਆਉਣ ਤੇ ਸੋਨਿਕਾ ਛਾਬੜਾ ਜੀ ਹਾਊਸ ਦੇ ਵਿੱਚ ਇਸ ਮੁਹੱਲੇ ਦੇ ਜਿਹੜੇ ਕਿਸੇ ਨੇ ਕੰਮ ਨਹੀਂ ਚੱਕੇ, ਜੋ ਇੱਥੇ ਦੀਆਂ ਕਮੀਆਂ ਪੇਸ਼ੀਆਂ, ਇਹ ਹਾਊਸ ਦੇ ਵਿੱਚ ਵਾਰਡ ਨੰਬਰ ਤੇਈ ਦੀ ਆਵਾਜ਼ ਬੁਲੰਦ ਕਰਨਗੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਜਿੰਦਰ ਕੌਰ ਜੀ। ਸੁਖਜਿੰਦਰ ਕੌਰ ਜੀ।
ਕੀ ਕਹਿਣਾ ਚਾਹੋਗੇ ਕੰਪੇਨ ਬਾਰੇ?
ਦੇਖੋ ਜੀ, ਮੈਂ ਇਹਨਾਂ ਬੱਚਿਆਂ ਨੂੰ ਤਾਂ ਵੈਸੇ ਹੀ ਮੈਂ ਪੱਚੀ ਤੀਹ ਸਾਲ ਤੋਂ ਜਾਣਦੀ ਹਾਂ, ਇੰਨੇ ਤੋਂ ਹੋ ਕੇ ਛੋਟੇ ਛੋਟੇ ਸੀ ਉਦੋਂ ਹੀ ਜਾਣਦੀ ਹੈਗੀ ਹਾਂ। ਜਿਸ ਬੱਚੇ ਨੇ ਇੰਨੀ ਮਿਹਨਤ ਕੀਤੀ ਹੋਵੇ, ਉਹਦੇ ਵਾਸਤੇ ਅੱਜ ਦੀ ਮਿਹਨਤ ਕਰਨੀ ਬੇਕਾਰ ਨਹੀਂ ਹੈਗੀ। ਇਹਦੀ ਮਿਹਨਤ ਨੂੰ ਫਲ ਲੱਗੂਗਾ ਹੀ ਲੱਗੂਗਾ। ਅਸੀਂ ਤੇ ਇਹਦੇ ਨਾਲ ਅੱਜ ਦਸ ਦਿਨ ਹੋ ਗਏ ਚੱਲਦਿਆਂ ਨੂੰ। ਪਹਿਲੀ ਗੱਲ ਤਾਂ ਵੈਸੇ ਹੀ ਤਿੰਨ ਸਾਲ ਹੋ ਗਏ ਚੱਲਦਿਆਂ ਨੂੰ, ਉੱਦਾਂ ਅਸੀਂ ਪੱਚੀ ਸਾਲ ਤੋਂ ਜਾਣਦੇ ਹੈਗੇ ਹਾਂ। ਇਹ ਸੀਟ ਪੱਕੀ ਕਾਂਗਰਸ ਦੀ ਹੈਗੀ ਆ। ਜੇ ਇਹ ਹੀਰਾ ਹੀ ਸਾਡੇ ਹੱਥੋਂ ਚਲਿਆ ਗਿਆ ਤਾਂ ਪਰ ਕੁਛ ਨਹੀਂ ਹੈਗਾ, ਪਾਰਟੀ ਨੂੰ ਇਹ ਹੀਰਾ ਮਿਲ ਰਿਹਾ ਹੈਗਾ, ਹੀਰਾ ਤਰਾਸ਼ਿਆ ਆ ਇਹ ਸਾਡਾ।
ਕੀ ਨਾਮ ਹੈ ਜੀ ਤੁਹਾਡਾ, ਕੀ ਕਹਿਣਾ ਚਾਹੋਗੇ?
ਮੈਂ ਹੁਣ ਕੀ ਕਹਿਣਾ, ਜੋ ਇਹਨਾਂ ਕਹਿਣਾ ਮੈਂ ਕਹਿ ਦਿੱਤਾ ਹੁਣ।
ਚਲੋ ਠੀਕ। ਅੱਛਾ ਜੀ ਮੈਡਮ ਜੀ, ਬਟਨ ਬਾਰੇ ਦੱਸ ਦਿਓ, ਕਿੰਨਾ ਨੰਬਰ ਬਟਨ ਆ ਜੀ?
ਦੋ ਨੰਬਰ ਬਟਨ ਹੈ ਜੀ ਸਾਡਾ। ਸਾਨੂੰ ਫੁੱਲ ਸਪੋਰਟ ਕਰਿਓ। ਸਾਨੂੰ ਜਨਤਾ ਨਾਲ ਇਹੀ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਵੋਟ ਦਿਓ। ਅਸੀਂ ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਛਾਬੜਾ ਸਾਹਿਬ, ਦੋ ਸ਼ਬਦ।
ਮੈਂ ਹੀ ਸਾਰੇ ਤੇਈ ਨੰਬਰ ਵਾਰਡ ਦੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਕਿ ਅਸੀਂ ਉਨੀ ਹੀ ਡਿਵੈਲਪਮੈਂਟ ਤੇਜ਼ੀ ਨਾਲ ਕਰ ਸਕੀਏ।
ਇਹ ਸਨ ਵਾਰਡ ਨੰਬਰ ਤੇਈ ਤੋਂ ਕਾਂਗਰਸੀ ਉਮੀਦਵਾਰ ਸੋਨਿਕਾ ਛਾਬੜਾ ਜੀ। ਹੁਣ ਅਗਲੇ ਵਾਰਡ ਦੇ ਵਿੱਚ ਜਾ ਕੇ ਤੁਹਾਨੂੰ ਹਾਲਾਤ ਦੱਸਾਂਗੇ। ਕੈਮਰਾਮੈਨ ਨੀਰਜ ਸਿੰਘ ਨਾਲ ਮੈਂ ਗੁਰਦੀਪ ਭਾਮੀਆਂ।